ਬੀਤੀ ਇਕੱਤੀ ਅਗਸਤ ਨੂੰ ਚਾਈਨਾ ਦੇ ਤਿਆਨਜਿਨ ਸ਼ਹਿਰ ਵਿੱਚ ਐਸਸੀਓ ਯਾਨੀ ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ ਦੀ ਸਮਿਟ ਹੋਈ, ਜਿਸ ਦੇ ਮੁਖੀ ਚਾਈਨਾ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਸਨ। ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ ਵਿੱਚ ਕਈ ਵੱਡੇ ਦੇਸ਼ ਵੀ ਸ਼ਾਮਿਲ ਸਨ, ਜਿਵੇਂ ਰੂਸ, ਭਾਰਤ, ਪਾਕਿਸਤਾਨ, ਈਰਾਨ ਅਤੇ ਮੱਧ ਏਸ਼ੀਆ ਦੇ ਕਈ ਦੇਸ਼। ਇਹ ਗਰੁੱਪ ਮੁੱਖ ਤੌਰ ਤੇ ਆਰਥਿਕ ਸਹਿਯੋਗ, ਆਤੰਕਵਾਦ ਖਿਲਾਫ ਅਤੇ ਖੇਤਰੀ ਵਿਕਾਸ ਲਈ ਬਣਾਇਆ ਗਿਆ ਹੈ। ਦੋ ਹਜ਼ਾਰ ਉੱਨੀ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਇਹ ਪਹਿਲਾ ਦੌਰਾ ਸੀ ਅਤੇ ਯੂ ਐਸ ਏ ਵੱਲੋਂ ਭਾਰਤ ਤੇ ਪੰਜਾਹ ਪਰਸੈਂਟ ਟੈਰਿਫ ਲਗਾਏ ਜਾਣ ਕਾਰਨ ਭਾਰਤ ਚਾਹੁੰਦਾ ਸੀ ਕਿ ਉਹ ਆਪਣੀ ਵਿਦੇਸ਼ ਨੀਤੀ ਤੇ ਸੰਤੁਲਨ ਬਣਾਏ ਰੱਖੇ ਅਤੇ ਸਿਰਫ ਯੂ ਐਸ ਏ ਤੇ ਨਿਰਭਰ ਨਾ ਰਹੇ, ਜਿਸ ਕਾਰਨ ਭਾਰਤ ਨੇ ਚਾਈਨਾ ਨਾਲ ਰਿਸ਼ਤੇ ਸੁਧਾਰਨ ਲਈ ਇਸ ਸਮਿਟ ਵਿੱਚ ਸ਼ਿਰਕਤ ਕੀਤੀ। ਅਤੇ ਐਸਸੀਓ ਦੀ ਮੀਟਿੰਗ ਦੌਰਾਨ ਕਈ ਦੇਸ਼ਾਂ ਦੇ ਮੈਂਬਰ ਇਕੱਤਰਿਤ ਹੋਏ ਅਤੇ ਦੁਨੀਆ ਨੂੰ ਏਕਤਾ ਦਾ ਸੰਕੇਤ ਦੇਣ ਲਈ ਪੁਤਿਨ, ਮੋਦੀ ਅਤੇ ਸ਼ੀ ਜਿਨਪਿੰਗ ਇਕੱਠੇ ਮੰਚ ਤੇ ਆਏ। ਅਤੇ ਐਸਸੀਓ ਦੀ ਮੀਟਿੰਗ ਦੌਰਾਨ ਨਰਿੰਦਰ ਮੋਦੀ ਨੇ ਸ਼ੀ ਜਿਨਪਿੰਗ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਚੀਨ ਅਤੇ ਭਾਰਤ ਦੋਨੇ ਸਰਹੱਦੀ ਸ਼ਾਂਤੀ ਅਤੇ ਸਿੱਧੀਆਂ ਉਡਾਨਾਂ ਦੁਬਾਰਾ ਸ਼ੁਰੂ ਕਰਨੀਆਂ ਚਾਹੁੰਦੇ ਹਨ। ਚਲੋ ਜਾਣਦੇ ਹਾਂ ਕਿ ਟਰੰਪ ਦੀ ਇਸ ਤੇ ਕੀ ਪ੍ਰਤੀਕਿਰਿਆ ਹੈ। ਟਰੰਪ ਨੇ ਖਾਸ ਤੌਰ ਤੇ ਐਸਸੀਓ ਸਮਿਟ ਵਿੱਚ ਮੋਦੀ ਅਤੇ ਪੁਤਿਨ ਦਾ ਹੱਥ ਫੜ ਕੇ ਮਿਲਣ ਤੇ ਨਿਸ਼ਾਨਾ ਕੱਸਿਆ ਅਤੇ ਕਿਹਾ ਕਿ ਇਹ ਪੋਜੀਸ਼ਨ ਅਮਰੀਕਾ ਨਾਲ ਰਿਸ਼ਤਿਆਂ ਵਿੱਚ ਖਲਲ ਪਾ ਸਕਦੀ ਹੈ। ਟਰੰਪ ਨੇ ਅੱਗੇ ਦੱਸਦੇ ਹੋਏ ਕਿਹਾ ਕਿ ਅਮਰੀਕਾ ਸਦਾ ਭਾਰਤ ਲਈ ਇੱਕ ਵੱਡੀ ਮਾਰਕੀਟ ਰਿਹਾ ਹੈ, ਪਰ ਭਾਰਤ ਵੱਲੋਂ ਅਮਰੀਕਾ ਲਈ ਮੌਕੇ ਸੀਮਿਤ ਸਨ ਅਤੇ ਹੁਣ ਜੇਕਰ ਭਾਰਤ ਰੂਸ ਅਤੇ ਚੀਨ ਵੱਲ ਵਧਦਾ ਹੈ ਤਾਂ ਸਾਨੂੰ ਆਪਣੀ ਰਣਨੀਤੀ ਬਦਲਣੀ ਪਵੇਗੀ। ਇਸ ਤੋਂ ਇਲਾਵਾ ਚਾਈਨਾ ਦੇ ਬੀਜਿੰਗ ਵਿੱਚ ਚੀਨ ਵਿਸ਼ਵ ਦਿਵਸ ਪਰੇਡ ਦਾ ਆਯੋਜਨ ਵੀ ਕੀਤਾ ਗਿਆ ਅਤੇ ਸੀ ਸੀ ਪੀ ਪ੍ਰਧਾਨ ਸ਼ੀ ਜਿਨਪਿੰਗ ਵੱਲੋਂ ਫੌਜ ਦੀ ਜਾਂਚ ਕੀਤੀ ਗਈ। ਇਸ ਪਰੇਡ ਵਿੱਚ ਲਗਭਗ ਬਾਰਾਂ ਸੌ ਤੋਂ ਵੱਧ ਫੌਜੀਆਂ ਨੇ ਆਪਣੇ ਆਧੁਨਿਕ ਹਥਿਆਰਾਂ ਦਾ ਪ੍ਰਦਰਸ਼ਨ ਕੀਤਾ, ਜੋ ਕਿ ਸਿਰਫ ਤਾਕਤ ਦਿਖਾਉਣ ਲਈ ਨਹੀਂ ਬਲਕਿ ਪੱਛਮੀ ਸੰਸਾਰ ਯਾਨੀ ਅਮਰੀਕਾ ਲਈ ਇੱਕ ਸੁਨੇਹਾ ਵੀ ਸੀ ਕਿ ਚਾਈਨਾ ਹੁਣ ਇੱਕ ਆਤਮ ਨਿਰਭਰ ਅਤੇ ਯੁੱਧਤੀਤ ਰਾਜ ਹੈ, ਜਿੱਥੇ ਖਾਸ ਤੌਰ ਤੇ ਵਲਾਦੀਮੀਰ ਪੁਤਿਨ ਅਤੇ ਕਿਮ ਜੋਂਗ ਉਨ ਵੀ ਸ਼ਾਮਿਲ ਹੋਏ।